ਤੇ ਜਿਤਨਾ ਪਰਮਾਤਮਾ ਦੇ ਚ ਧਿਆਨ ਜੁੜਦਾ ਹੈ, ਉਤਨਾ ਪਰਮਾਤਮਾ ਤੇ ਪ੍ਰਗਟ ਹੁੰਦਾ ਜਾ ਰਿਹਾ ਹੈ, ਆਪਣਾ ਆਪ ਮਿਟਦਾ ਜਾ ਰਿਹਾ ਹੈ, ਮਿਟਦਾ ਜਾ ਰਿਹਾ ਹੈ। ਇੱਕ ਦਿਨ ਜਦ ਮਨੁੱਖ ਪੂਰਾ ਮਿਟ ਜਾਂਦਾ ਹੈ, ਪਰਮਾਤਮਾ ਪੂਰਾ ਪ੍ਰਗਟ ਹੋ ਜਾਂਦਾ ਹੈ। ਧਿਆਨ ਸ਼ਬਦ ਦੇ ਨੇੜੇ ਚਲਾ ਗਿਆ, ਵਾਹਿਗੁਰੂ ਵਾਹਿਗੁਰੂ, ਧਿਆਨ ਇਹਦੇ ਨੇੜੇ ਚਲਾ ਗਿਆ ਤੋ ਜਪ ਜਾਪ ਬਣ ਜਾਏਗਾ। ਇਹ ਮਨੁੱਖ ਵਿਨਮਰਤਾ ਦੀ ਮੂਰਤੀ ਹੋ ਜਾਏਗਾ। ਇਹ ਹਰ ਵਕਤ ਝੁਕਿਆ ਝੁਕਿਆ ਰਹੇਗਾ ਔਰ ਝੁਕਣ ਵਾਸਤੇ ਹਰ ਪਾਸੇ ਪ੍ਰਮਾਤਮਾ ਦਾ ਰੂਪ ਮੌਜੂਦ ਹੈ। ਨਮਸਤੰ ਅਕਾਲੇ, ਨਮਸਤੰ ਕਿਰਪਾਲੇ, ਨਮਸਤੰ ਅਰੂਪੇ, ਨਮਸਤੰ ਅਨੂਪੇ। ਇਹ ਸੂਰਜ ਦਿਸਦਾ ਹੈ, ਚੰਦਰਮਾ ਦਿਸਦਾ ਹੈ, ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰੇ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬ੍ਰਿੰਦ ਬਿੰਦੇ, ਨਮੋ ਬੀਜ ਬੀਜੇ। ਚਾਰੋਂ ਪਾਸੇ ਉਸ ਦਾ ਪ੍ਰਸਾਰਾ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਵਿੰਦ ਅਨੂਪ। ਐਸੇ ਮਨੁੱਖ ਦਾ ਪਰਮਾਤਮਾ ਕਿਸੇ ਇੱਕ ਕਮਰੇ 'ਚ ਨਹੀਂ ਹੋਵੇਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਨੰਦ ਲਾਲ ਦੇ ਬੋਲ ਸੁਣ ਲਓ, ਭਾਈ ਸਾਹਿਬ ਭਾਈ ਨੰਦ ਲਾਲ। ਬ੍ਰਾਹਮਣ ਮੁਸ਼ਤਾਕ ਕੇ ਬੁੱਤ, ਬ੍ਰਾਹਮਣ ਆਸ਼ਿਕ ਹੈ ਤੇ ਵੇਖਣਾ ਚਾਹੁੰਦਾ ਹੈ ਮੰਦਰ ਦੇ ਚ, ਬੁੱਤ ਦੇ ਚ ਭਗਵਾਨ, ਮੂਰਤੀ ਦੇ ਚ ਭਗਵਾਨ। ਬ੍ਰਾਹਮਣ ਮੁਸ਼ਤਾਕ ਕੇ ਬੁੱਤ, ਜ਼ਾਹਿਦ ਫਿਦਾਏ ਖਾਨਕਾ। ਜ਼ਾਹਿਦ ਮੌਲਵੀ, ਖਾਨਕਾ ਮਸਜਿਦ ਦੇ ਚ ਖੁਦਾ ਦੀ ਝਲਕ ਵੇਖਣਾ ਚਾਹੁੰਦਾ ਹੈ, ਜਾ ਰਿਹਾ ਮਸਜਿਦ ਦੇ ਚ। ਹੁਣ ਭਾਈ ਸਾਹਿਬ ਆਪਣੀ ਗੱਲ ਕਰਦੇ ਨੇ, ਮੈਂ ਕੀ ਕਰਦਾ। ਬ੍ਰਾਹਮਣ ਮੁਸ਼ਤਾਕ ਕੇ ਬੁੱਤ, ਜ਼ਾਹਿਦ ਫਿਦਾਏ ਖਾਨਕਾ, ਹਰ ਕੁਜਾ ਜਾਮੇ ਮੁਹੱਬਤ ਦੀਦੈਮ ਸਰਸ਼ਾਰ ਅਸਤ। ਮੈਂ ਤੇ ਜਿੱਧਰ ਦੇਖਦਾ ਉਸ ਤੋਂ ਬਿਨਾਂ ਹੋਰ ਹੈ ਹੀ ਨਹੀਂ ਕੁਛ, ਉਹੀ ਹੈ, ਉਹੀ ਹੈ। ਜਿੱਧਰ ਵੀ ਮੇਰੀ ਨਜ਼ਰਾਂ ਜਾਂਦੀਆਂ ਨੇ ਉਹੀ ਹੈ, ਉਹੀ ਹੈ। ਹਰ ਕੁਜਾ ਜਾਮੇ ਮੁਹੱਬਤ ਦੀਦੈਮ ਸਰਸ਼ਾਰ ਅਸਤ। ਮੈਂ ਤੇ ਸਰਸ਼ਾਰ ਹੋ ਜਾਂਦਾ, ਰਸ ਨਾਲ ਭਰ ਜਾਂਦਾ ਦੇਖ ਦੇਖ ਕੇ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਵਿੰਦ ਅਨੂਪ। ਇੱਕ ਹੋਰ ਵੀ ਅਰਜ਼ ਕਰਾਂ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਹਰ ਇੱਕ ਦੇ ਚ ਗੁਣ ਦੇਖਦਿਆਂ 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 ਇੱਕ ਦਿਨ ਭਗਵਾਨ ਪ੍ਰਗਟ ਹੋ ਜਾਂਦਾ ਹੈ, ਧਿਆਨ ਭਗਵਾਨ ਦੇ ਜੁੜ ਜਾਂਦਾ। ਹਰ ਇੱਕ ਦੇ ਹਰ ਇੱਕ ਵਿੱਚ ਔਗਣ ਦੇਖਦਿਆਂ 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 ਇੱਕ ਦਿਨ ਔਗਣਾਂ ਦਾ ਮੁਜੱਸਮਾ ਸ਼ੈਤਾਨ ਪ੍ਰਗਟ ਹੋ ਜਾਂਦਾ ਹੈ, ਮਨੁੱਖ ਸ਼ੈਤਾਨ ਹੋ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰਦਾ।
ਇੱਕ ਬੜੀ ਲੰਬੀ ਚੌੜੀ ਚਿੱਠੀ ਤਰਨ ਤਾਰਨ ਤੋਂ ਮੈਨੂੰ ਇੱਕ ਸੱਜਣ ਨੇ ਲਿਖੀ, ਅੱਠ ਦਸ ਸੱਜਣਾ ਬਾਰੇ, ਉਹਦੇ 'ਚ ਇਹ ਖਾਮੀ ਹੈ, ਉਹਦੇ 'ਚ ਇਹ ਖਾਮੀ ਹੈ, ਤੁਹਾਡਾ ਜਿਹੜਾ ਉਹ ਸਾਥੀ ਹੈ ਉਹਦੇ 'ਚ ਉਹ ਕਮੀ ਹੈ, ਉਹਦੇ 'ਚ ਉਹ ਕਮੀ ਹੈ। ਮੈਂ ਉਹ ਚਿੱਠੀ ਆਪਣੇ ਨਾਲ ਦੇ ਸਾਥੀਆਂ ਨੂੰ ਵੀ ਪੜ੍ਹਾਈ ਸੀ। ਗਿਆਨੀ ਗੁਰਜੀਤ ਸਿੰਘ ਬੜੇ ਸੂਝਵਾਨ ਨਵੇਂ ਨੌਜਵਾਨ ਪ੍ਰਚਾਰਕ ਪੜ੍ਹੇ ਲਿਖੇ, ਉਹ ਮੇਰੇ ਨਾਲ ਸਨ। ਉਹਨਾਂ ਕੋਲ ਮੈਂ ਜਵਾਬ ਵੀ ਲਿਖਵਾਇਆ। ਜਵਾਬ ਵਿੱਚ ਮੈਂ ਲਿਖਿਆ, ਇੱਕ ਦੀਵਾਰ ਦੇ ਉੱਤੇ ਕਮਲ ਦੇ ਫੁੱਲ ਬਣਾਏ ਨੇ ਕਿਸੇ ਪੇਂਟਰ ਨੇ, ਕਿਸੇ ਚਿੱਤਰਕਾਰ ਨੇ, ਦਰਿਆ ਬਣਾਇਆ ਹੈ, ਗੁਲਾਬ ਦੇ ਫੁੱਲ ਵੀ ਖਿੜਾਏ ਨੇ, ਸਰੋਵਰ ਵੀ ਬਣਾਇਆ ਹੈ, ਫੁਆਰੇ ਵੀ ਬਣਾਏ ਨੇ, ਫੁੱਲਾਂ ਦੇ ਕੋਲ ਉਸਨੇ ਬੁਲਬੁਲਾਂ ਵੀ ਬਿਠਾਈਆਂ ਹੋਈਆਂ ਤਸਵੀਰ ਦੇ ਵਿੱਚ। ਬੜੇ ਗਜ਼ਬ ਦੇ ਨਜ਼ਾਰੇ ਨੇ। ਦੀਵਾਰ ਤੇ ਬੁਲਬੁਲਾਂ ਵੀ ਹਨ, ਦਰਿਆ ਵੀ ਹੈ, ਗੁਲਾਬ ਦੇ ਫੁੱਲ ਵੀ ਨੇ, ਕਮਲ ਦੇ ਫੁੱਲ ਵੀ ਨੇ, ਸਰੋਵਰ ਵੀ ਹੈ, ਪਰ ਇੱਕ ਕੀੜੀ ਘੁੰਮ ਰਹੀ ਹੈ ਦੀਵਾਰ ਤੇ, ਦੇਖਦੀ ਪਈ ਹੈ ਖੁੱਡ ਕਿੱਥੇ ਹੈ, ਖੁੱਡ ਕਿੱਥੇ। ਨਾ ਉਸ ਨੂੰ ਕਮਲ ਦਿਖਾਈ ਦਿੰਦਾ, ਨਾ ਉਹਨੂੰ ਬੁਲਬੁਲਾਂ ਦਿਖਾਈ ਦਿੰਦੀਆਂ, ਨਾ ਉਹਨੂੰ ਸਰੋਵਰ ਦਿਖਾਈ ਦਿੰਦਾ, ਨਾ ਉਹਨੂੰ ਗੁਲਾਬ ਦਿਖਾਈ ਦਿੰਦਾ। ਉਹ ਲੱਭ ਰਹੀ ਹੈ ਖੁੱਡ ਕਿੱਥੇ। ਹੁਣ ਦੀਵਾਰ ਹੈ ਤੇ ਮਾੜੀ ਮੋਟੀ ਖੁੱਡ ਤੇ ਹੋ ਸਕਦੀ, ਹੋ ਸਕਦੀ। ਮੈਂ ਉਸ ਨੂੰ ਚਿੱਠੀ ਲਿਖੀ, ਹਰ ਇਨਸਾਨੀ ਸਰੀਰ ਇੱਕ ਦੀਵਾਰ ਦੀ ਤਰ੍ਹਾਂ ਹੈ, ਔਰ ਮੇਰੇ ਖਿਆਲ ਮੈਂ ਕਿ ਜਿਤਨੇ ਰੋਮ ਨੇ ਇਤਨੇ ਹੀ ਛਿੱਦਰ ਨੇ। ਜੇ ਤਨ ਦੇ ਚ ਇਤਨੇ ਛਿੱਦਰ ਨੇ ਤਾਂ ਮਨ ਦੇ ਚ ਵੀ ਹੋਣਗੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਮੈਂ ਕਿਹਾ ਜ਼ਿੰਦਗੀ ਬੜੀ ਕੀਮਤੀ ਹੈ। ਮੈਂ ਲਫ਼ਜ਼ ਲਿਖੇ, ਜੀਵਨ ਬੜਾ ਕੀਮਤੀ ਹੈ। ਫੁੱਲਾਂ ਨੂੰ ਵੇਖੋ, ਕਮਲ ਨੂੰ ਵੇਖੋ, ਸਰੋਵਰ ਨੂੰ ਵੇਖੋ, ਕੀ ਖੁੱਡਾਂ ਨੂੰ ਵੇਖਣਾ ਹੈ? ਅਗਰ ਖੁੱਡਾਂ ਨੂੰ ਵੇਖਣ ਦਾ ਸ਼ੌਕ ਵੀ ਹੈ ਤਾਂ ਫਿਰ ਆਪਣੇ ਵਿੱਚ ਵੇਖੋ, ਆਪਣੇ ਵਿੱਚ ਵੇਖੋ।